ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਹਲਕੇ ਦੇ ਨਾਲ ਲੱਗਦੇ ਪਿੰਡ ਬਾਹਮਣੀਵਾਲਾ ਦੇ ਵਿੱਚ, ਜਿੱਥੇ ਦਸ ਦੇਸੀ ਬੰਬ ਮਿਲੇ ਨੇ। ਇੱਕ ਕੱਚ ਚੁਗਣ ਵਾਲਾ ਪਿੰਡ ਦੇ ਵਿੱਚ ਕੱਚ ਚੁਗ ਰਿਹਾ ਸੀ ਤੇ ਇੱਕ ਰੂੜੀ ਤੋਂ ਉਹਨੇ ਸੋਟੀ ਮਾਰ ਕੇ ਵੇਖਿਆ ਤੇ ਗੱਟੇ ਦੇ ਵਿੱਚ ਦਸ ਬੰਬ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਬੰਬ ਚੱਲ ਗਿਆ ਸੀ ਤੇ ਉਸ ਦੀ ਆ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਿਆ। ਤਾਂ ਉਹਨੂੰ ਪਿੰਡ ਵਾਸੀ ਜਲਦੀ ਤੋਂ ਜਲਦੀ ਚੱਕ ਕੇ ਜਲਾਲਾਬਾਦ ਦੇ ਸ਼ਹਿਰ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਦਾ ਇਲਾਜ ਕਰਾਉਣ ਲਈ ਪਹੁੰਚੇ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ। ਕੀ ਕਹਿਣਾ ਪਿੰਡ ਵਾਸੀਆਂ ਦਾ, ਤੁਸੀਂ ਵੀ ਸੁਣੋ।
ਮਸਲਾ ਆਇਆ ਜੀ, ਮੈਂ ਦੁਕਾਨ ਤੇ ਸ਼ਾਪ ਤੇ ਹੈਗਾ ਸੀ, ਇੱਕ ਆਇਆ ਸੀ ਵਿਚਾਰਾ ਕੱਚ ਚੁਗਣ ਵਾਲਾ ਜੀ। ਉਹਨੇ ਜਦੋਂ ਸੋਟੀ ਲਾਈ ਤਾਂ ਸੁਣਿਆ ਵੀ ਉਹਦੇ ਨਾਲ ਕਚਰੇ ਕੁਝ ਕਾਫੀ ਵੱਜ ਗਿਆ। ਜਦੋਂ ਦੁਕਾਨ ਤੇ ਲੈ ਕੇ ਉਹਨੂੰ ਬੇਹੋਸ਼ ਬੂਸ਼ ਹੋ ਗਿਆ ਸੀ, ਉਹਨੂੰ ਟੀਕੇ ਟੂਕੇ ਲਵਾਏ। ਫਿਰ ਉਹਨੇ ਪੁੱਛਿਆ ਕੀ ਕਾਰਨ ਹੋਇਆ, ਕਹਿੰਦਾ ਜੀ ਮੈਂ ਇੱਥੇ ਆਇਆ ਤੇ ਮੈਂ ਆਹ ਚੀਜ਼ ਅ, ਵੀ ਬੰਬ ਪਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਤੇ ਉਦੋਂ ਬਾਅਦ ਸਾਰੇ ਪਿੰਡ ਵਾਲੇ ਆਇਆ, ਦੇਖਿਆ ਤੇ ਵਿੱਚੋਂ ਬੰਬ ਨਿਕਲਿਆ, ਜਿਹੜੇ ਲਗਭਗ ਨੌਂ ਬੰਬ ਨਿਕਲਿਆ, ਜਿਹੜੇ ਪੁਲਿਸ ਮੁਲਾਜ਼ਮ ਨੇ ਆਪ ਉੱਥੇ ਜਾ ਕੇ ਚਲਵਾਇਆ। ਉਹਦੇ 'ਚ ਇਹ ਕਾਰਨ ਹੈਗਾ, ਉਹ ਕਹਿੰਦਾ ਜੀ ਅਹ, ਉਹਨੂੰ ਕਾਫੀ ਅ, ਗੰਭੀਰ ਸੱਟਾਂ ਲੱਗੀਆਂ ਨੇ, ਜਿੰਦੇ ਕੱਚ ਚੁਗਣ ਵਾਲੇ ਦੇ ਸ਼ਰੇ ਵੱਜੇ ਆ। ਬਾਅਦ ਜਦੋਂ ਚਲਾਇਆ ਤਾਂ ਉਹ ਥੱਲੇ ਜਿਹੜੀ ਹੈਗੀ ਆ ਨਾ ਆਪਣੀ ਸੜਕ ਹੈਗੀ, ਉਹ ਵੀ ਕਾਫੀ ਫੁੱਟ ਗਈ ਆ। ਇੰਨੇ ਬੰਬ ਜ਼ਹਿਰੀਲੇ ਹੈਗੇ ਹਨ, ਇਹ ਨਹੀਂ ਪਤਾ ਉਹਨੇ ਕਿਸ ਵਾਸਤੇ ਲਾਇਆ ਕਿਸ ਵਾਸਤੇ ਲਾਇਆ, ਇਹ ਉਹਨੂੰ ਪਤਾ ਹੈ, ਕਾਰਨ ਉਹਨੂੰ ਪਤਾ ਹੈ ਕਿਉਂ ਬਣਾਇਆ ਕਿਉਂ ਨਹੀਂ ਬਣਾਇਆ।
ਇਹ ਕੌਣ ਬੰਦਾ ਹੈ?
ਇਸ ਗੱਲ ਨੂੰ ਹੋ ਗਏ ਸੱਤ ਅੱਠ ਮਹੀਨੇ ਆਸ-ਪਾਸ ਇੱਥੇ ਹੀ ਹੋ ਗਏ ਜੀ।
ਹਾਂਜੀ,
ਇਹਨੇ ਨਾਲ ਰਾਤ ਨੂੰ ਇਸ ਦਾ ਬੰਬ ਚਲਾਈ ਜਾਂਦਾ ਸੀਗਾ ਇਹੀ। ਸਾਡੇ ਘਰ ਮਤਲਬ ਕੋਈ ਨਹੀਂ ਸੀਗਾ, ਮੈਂ ਫੈਕਟਰੀ ਸੀ ਘੁਬਾਏ, ਤੇ ਉਹ ਚਾਨਚੱਕ ਰੱਬ ਨੇ ਕਿਵੇਂ ਇਹਦਾ ਦਾ ਚਾਨਚੱਕ ਹੀ ਸੱਟਿਆ, ਮੈਂ ਉਹ ਆਪਣੀ ਟੈਂਕੀ ਫਟ ਗਈ ਸੀ ਹਜ਼ਾਰ ਲੀਟਰ ਦੀ ਹਾਂਜੀ, ਪਾਣੀ ਵਾਲੀ।
ਪਾਣੀ ਵਾਲੀ। ਅੱਛਾ।
ਤੋਂ ਅਸੀਂ ਮਤਲਬ ਮੌਕੇ ਤੇ ਮੈਂ ਵੇਖਿਆ, ਮੈਂ ਸ਼ਾਇਦ ਵੀ ਵਾਲ ਵੂਲ ਛੱਡਿਆ ਰਹਿ ਗਿਆ, ਪਾਣੀ ਬਹੁਤ ਜ਼ਿਆਦਾ ਵਗ ਰਿਹਾ ਸੀਗਾ।
ਹਾਂਜੀ।
ਦੇਖਿਆ ਤਾਂ ਆਂਦੇ ਵੀ ਇਹਨੇ ਪਟਾਖਾ ਚਲਾਇਆ ਤੇ ਉਹਦੇ ਨਾਲ ਫਟੀ ਹੈ।
ਹੂੰ।
ਉਹ ਮਤਲਬ ਵੀ ਇਹਨਾਂ ਸਾਡਾ ਨੁਕਸਾਨ ਭਰਤਾ, ਤੇ ਫਿਰ ਪਿੰਡ ਦੀ ਪੰਚਾਇਤ ਵੀ ਕਹਿੰਦੇ ਚੱਲ ਗਰੀਬ ਬੰਦਾ ਹੈ, ਮਾਰਿਆ ਜਾਊਗਾ।
ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ?
ਨਹੀਂ, ਅਸੀਂ ਨਹੀਂ ਕੋਈ ਸ਼ਿਕਾਇਤ, ਐਵੇਂ ਆਪਾਂ ਕਿਉਂ ਕਹੀਏ।
ਤੇ ਹੁਣ ਅੱਜ ਤਾਂ ਇੰਨੇ ਜ਼ਿਆਦਾ ਬੰਬ ਜਿਹੜੇ ਮਿਲੇ।
ਉਸ ਤੋਂ ਬਾਅਦ ਇਹਦਾ ਫਿਰ ਰੋਲਾ ਪਿਆ ਵਾ ਜੀ।
ਹਾਂਜੀ।
ਨਾਲ ਹੀ ਇਹਨਾਂ ਦੇ ਗੁਆਂਢ, ਤੇ ਉਹਨਾਂ ਵੀ ਬਣੀ ਦਰਖਾਸਤ ਕੋਈ ਲਾਈ ਸੀ, ਕੀ ਬਣਿਆ ਕੀ ਨਹੀਂ, ਮੇਰੇ ਸਾਥ ਕੋਈ ਹੋਈ ਨਹੀਂ ਸੁਣਵਾਈ।
ਹਾਂਜੀ।
ਜਾਂ ਦੋ ਮਹੀਨੇ ਪਿੰਡ ਨਹੀਂ ਵੜਿਆ, ਦੋ ਮਹੀਨੇ ਪਿੰਡ ਨਹੀਂ ਵੜਿਆ, ਰਾਸਤਾ ਨਿਕਲ ਗਿਆ ਸੀਗਾ ਜੀ।
ਇਹ ਬੰਦਾ ਆਦੀ ਹੈ ਇਸ ਤਰ੍ਹਾਂ ਦੇ ਕੰਮ ਕਰਨ ਦਾ?
ਇਹ ਜੀ ਵੇਖੋ ਜੀ, ਇਹ ਰਾਜਗੀਰ ਦਾ ਕੰਮ ਕਰਦਾ ਜੀ, ਮਿਸਤਰੀ ਦਾ।
ਅੱਛਾ ਜੀ।
ਦਾਰੂ ਦਾ ਆਦੀ ਹੈ ਜੀ।
ਅੱਛਾ, ਦਾਰੂ ਦਾ ਆਦੀ।
ਦਾਰੂ ਦਾ ਆਦੀ ਹੈ ਤੇ ਮਤਲਬ ਬਣਾ ਕੇ ਹੁਣ ਅੱਠ ਨੌ ਸੀਗੇ ਜਿਹੜੇ ਹੁਣ ਮਤਲਬ ਜਿਹੜੇ ਡਿਸਪਲੇ ਕੀਤੇ ਆ।
ਹੂੰ।
ਤੇ ਮਤਲਬ ਅੱਜ ਮੌਕੇ ਤੇ ਮਤਲਬ ਵਿਚਾਰਾ ਕਬਾੜੀਆ ਸੀਗਾ, ਜਦ ਮੈਂ ਘਰ ਸੀਗਾ ਤੇ ਉਹ ਕਿ ਸੋਟੀ ਲਾਈ ਉਹਨੇ, ਚੱਲ ਗਿਆ ਜੀ, ਯਕਦਮ ਆਵਾਜ਼ ਆਈ ਤੇ ਮੈਂ ਘਰੋਂ ਬਾਹਰ ਨਿਕਲ ਕੇ ਦੇਖਿਆ ਤੇ ਉਹ ਮਤਲਬ ਬੇਹੋਸ਼ ਹੋ ਗਿਆ ਵਿਚਾਰਾ।
ਹੂੰ।
ਉਹਨੂੰ ਡਾਕਟਰ ਸੱਦ ਕੇ ਉਹਨੂੰ ਵੀ ਟੀਕੇ ਟੂਕੇ ਵਗੈਰਾ ਲਵਾਏ, ਮੈਡੀਸਿਨ ਦਿੱਤੀਆਂ ਤੇ ਬਾਅਦ ਚੋਂ ਇਹਨੇ ਸਾਡੇ ਸਾਹਮਣੇ ਉਹ ਜਿਹੜਾ ਥੈਲਾ ਸੀਗਾ ਉਹ ਚੱਕ ਕੇ ਇਹਨੇ ਅੰਦਰ ਰੱਖ ਲਿਆ ਉਦੋਂ ਜੀ।
ਜਿਹੜਾ ਹੁਣ ਆ ਕੇ ਮਤਲਬ ਪੁਲਿਸ ਨੇ ਰਿਕਵਰ ਕੀਤਾ ਜੀ।
ਮਸਲਾ ਵੀਰ ਜੀ ਇਹ ਆ ਵੀ ਮਸਲਾ ਜਦੋਂ ਅਸੀਂ ਇੱਥੇ ਪਿੰਡ 'ਚ ਕੱਚ ਚੁਗਣ ਵਾਲਾ ਆਇਆ ਕੋਈ, ਉਹਨੇ ਕਿ ਕੱਚ ਚੁਗਦਿਆਂ ਚੁਗਦਿਆਂ ਸੋਟੀ ਲਗਾਈ ਤੇ ਉਹ ਕਰੇ ਉਹਨਾਂ ਦੇ ਜਦੋਂ ਬੰਬ ਆਟੇ ਦੇ ਵਿੱਚ ਵਲੇਟ ਕੇ ਰੱਖੇ ਹੋਏ ਸੀ, ਉਹਦੇ ਵਿੱਚ ਲੱਗੀ ਤੇ ਉਹਦੇ ਉਹ ਬੰਬ ਫਟ ਗਿਆ। ਫਟਿਆ ਤੇ ਉਹਨੂੰ ਮੁੰਡੇ ਨੂੰ ਸ਼ਰੇ ਵੱਜੇ, ਸ਼ਰੇ ਵੱਜੇ, ਉਹ ਡਿੱਗ ਪਿਆ। ਤੇ ਸਾਡੇ ਪਿੰਡ ਦੇ ਹੀ ਅਹ, ਇੱਕ ਨੌਜਵਾਨ ਮੁੰਡਾ ਉੱਥੋਂ, ਉਹਨੇ ਜਦੋਂ ਫ- ਖੜਕਾ ਸੁਣਿਆ, ਬਾਹਰ ਆਇਆ, ਉਹਨੇ ਦੇਖਿਆ ਵੀ ਮੁੰਡਾ ਡਿੱਗਿਆ ਪਿਆ।
ਹੂੰ
ਉਹਨੇ ਉਸ ਮੁੰਡੇ ਨੂੰ ਚੱਕਿਆ। ਮੁੰਡੇ ਨੂੰ ਚੱਕ ਕੇ ਜਦੋਂ ਇਲਾਜ ਡਾਕਟਰ ਤੋਂ ਇਲਾਜ ਕਰਾਉਣ ਗਿਆ ਤੇ ਉਹ ਬੰਦਾ ਦੂਸਰਾ ਬੈਗ ਚੱਕ ਕੇ ਆਪਦੇ ਘਰੇ ਰੱਖ ਲਿਆ ਜਿਹਨੇ ਬੰਬ ਬਣਾਏ ਹੋਏ ਸੀ। ਉਹਨੇ ਜਾਣੀ ਕਿ ਉਹਨੂੰ ਬੰਦੇ ਨੂੰ ਸੰਭਾਲਣ ਦੀ ਬਜਾਏ ਉਹਨੇ ਆਪਦੇ ਬੰਬਾਂ ਨੂੰ ਸੰਭਾਲਿਆ, ਉਹਨਾਂ ਨੂੰ ਚੱਕ ਕੇ ਅੰਦਰ ਰੱਖ ਲਿਆ।
ਹੂੰ
ਫਿਰ ਹੌਲੀ ਹੌਲੀ ਸਾਰੇ ਪਿੰਡ 'ਚ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਬੰਬ ਬਣਾਉਣ ਦੀ ਜ਼ਰੂਰਤ ਕੀ ਹੈ?
ਬੰਬ ਬਣਾਉਣ ਦੱਸਣ 'ਚ ਆ ਰਿਹਾ ਵੀ ਉਹ ਬੰਦਾ ਸੂਰਾਂ ਵਗੈਰਾ ਦਾ ਸ਼ਿਕਾਰ ਕਰਦਾ।
ਹੂੰ
ਉਹਨਾਂ ਨੂੰ ਫ- ਅਹ ਪਕੜਨ ਵਾਸਤੇ ਕਹਿੰਦੇ ਵੀ ਉਹ ਜਦੋਂ ਸਿੱਟ ਦਿੰਦਾ ਵੀ ਸੂਰ ਵਗੈਰਾ ਜਦੋਂ ਆਟੇ ਨੂੰ ਖਾਣ ਲੱਗਦੇ ਆ, ਉਹ ਜਦੋਂ ਚਬਾਉਂਦੇ ਆ ਤੇ ਉਹ ਮੂੰਹ 'ਚ ਫਟ ਜਾਂਦਾ ਜਾਂ ਕਿਵੇਂ ਵੀ ਉਹ ਇਸ ਤਰ੍ਹਾਂ ਦਾ ਕਹਿੰਦੇ ਕਰਦਾ।
ਹੂੰ ਹੂੰ ਨਹੀਂ, ਇੱਥੇ ਹੈਗੇ ਆ ਸੂਰ ਇਹੋ ਜਿਹੇ ਸ਼ਿਕਾਰ ਵਾਲੇ?
ਸਾਡੇ ਇੱਥੇ ਨਹੀਂ ਹੈਗੇ, ਉਹ ਬਾਹਰ ਜਾਂਦਾ ਕਿਤੇ, ਬਾਹਰ ਜਾ ਕੇ ਕਰਦਾ। ਉਹ ਤਾਂ ਪਤਾ ਅੱਜ ਲੱਗਿਆ ਨਾ ਵੀ ਇਹ ਚੀਜ਼ ਉਹਨਾਂ ਵਾਸਤੇ ਕੀਤੀ ਗਈ, ਪਰ ਉਹ ਬੰਬ ਜਿਹੜੇ ਅੱਜ ਦੇਖੇ ਅਸੀਂ, ਉਹ ਬਹੁਤ ਵੀ ਘਟੀਆ, ਇੰਨੇ ਤਿਆਰ ਬਰੂਦ ਨਾਲ ਤਿਆਰ ਕੀਤੇ ਹੋਏ।
ਹਾਂ
ਉਹਨਾਂ ਨੇ ਸੜਕ ਦੇ ਵਿੱਚ ਜਦੋਂ ਡਿਸਚਾਰਜ ਕਰਨ ਲੱਗੇ, ਸੜਕ ਦੇ ਵਿੱਚ ਹੀ ਖੋਲ ਕਰਦੇ, ਬੱਜਰੀ ਵਾਲੀ ਸੜਕ ਦੇ ਵਿੱਚ।
ਹੂੰ
ਅਸੀਂ ਘੱਟੋ ਘੱਟ ਕੋਈ ਦੋ ਸੌ ਮੀਟਰ ਦੀ ਦੂਰੀ ਤੋਂ ਅ, ਕਰਦੇ ਰਹੇ ਹਾਂ ਜੀ।
ਹਾਂ,
ਦੋ ਸੌ ਮੀਟਰ ਤੱਕ ਉੱਡ ਕੇ ਉਹਦੇ ਵਿੱਚ ਜੋ ਬੱਜਰੀ ਭਰੀ ਸੀ, ਸ਼ਰੇ ਉਹ ਆਏ।
ਸ਼ਰੇ।